ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਪ੍ਰੋਬਲਮ ਸੀ ਤੁਹਾਡੀ?
ਮੈਨੂੰ ਗੋਡਿਆਂ ਦੀ ਤਕਲੀਫ ਸੀ ਜੀ।
ਇਹ ਕਿੰਨੇ ਕੁ ਸਾਲਾਂ ਤੋਂ ਸੀ?
ਇਹ 8-9 ਸਾਲਾਂ ਤੋਂ ਚੱਲ ਰਹੀ ਸੀ।
8-9 ਸਾਲਾਂ ਤੋਂ ਗੋਡਿਆਂ ਦੀ ਤਕਲੀਫ ਸੀ।
ਹਾਂਜੀ।
ਫਿਰ ਕਿੰਨੇ ਕੁ ਡਾਕਟਰ ਬਦਲੇ?
ਬਹੁਤ ਇਲਾਜ ਕਰਾਇਆ ਜੀ।
ਡਾਕਟਰਾਂ ਨੇ ਕੀ ਕਿਹਾ ਸੀ?
ਡਾਕਟਰ ਕਹਿੰਦੇ ਜੀ ਗੋਡਿਆਂ ਦਾ ਆਪਰੇਸ਼ਨ ਹੋਏਗਾ ਜੀ।
ਓਏ ਹੋਏ ਹੋਏ।
ਹਾਂਜੀ।
ਤੇ ਫਿਰ ਤੁਸੀਂ ਆਪਰੇਸ਼ਨ ਨਹੀਂ ਕਰਾਇਆ?
ਨਾ ਜੀ, ਨਹੀਂ ਜੀ।
ਫਿਰ ਦਵਾਈਆਂ ਬਹੁਤ ਲਈਆਂ ਹੋਰ?
ਹਾਂਜੀ, ਬਹੁਤ ਲਈਆਂ ਜੀ।
ਕਿਤੋਂ ਆਰਾਮ ਨਹੀਂ ਆਇਆ?
ਨਾ ਜੀ ਨਾ।
ਕਿੱਥੋਂ ਆਰਾਮ ਆਇਆ ਬਾਈ ਜੀ ਫਿਰ?
ਡਾਕਟਰ ਸ਼ਾਰਦਾ ਆਯੁਰਵੈਦਿਕ ਵਾਲੇ ਤੋਂ ਕਰਾਇਆ।
ਡਾਕਟਰ ਸ਼ਾਰਦਾ ਆਯੁਰਵੈਦਿਕ ਕੋਲੇ ਤੁਸੀਂ ਗਏ?
ਹਾਂਜੀ।
ਆਯੁਰਵੈਦਿਕ ਦਵਾਈਆਂ ਦੇ ਨਾਲ ਤੁਸੀਂ ਇਲਾਜ ਕਰਾ ਲਿਆ?
ਹਾਂਜੀ, ਫਰਕ ਪੈ ਗਿਆ ਸੀ ਜੀ।
ਕਿੰਨੇ ਮਹੀਨੇ ਦਾ ਇਲਾਜ ਚੱਲਿਆ ਤੁਹਾਡਾ?
ਮੇਰਾ 9 ਮਹੀਨੇ ਚੱਲਿਆ ਜੀ।
9 ਮਹੀਨੇ ਦੇ ਇਲਾਜ ਨਾਲ ਤੁਹਾਡਾ ਜਿਹੜਾ ਡਾਕਟਰ ਨੇ ਦੱਸਿਆ ਸੀ ਵੀ ਆਪਰੇਸ਼ਨ ਹੋਊਗਾ, ਤੁਹਾਡਾ ਉਹ ਗੋਡਾ ਠੀਕ ਕਰ ਦਿੱਤਾ?
ਹਾਂਜੀ।
ਕਿੰਨੇ ਮਹੀਨਿਆਂ 'ਚ?
2-2.5 ਮਹੀਨੇ ਦੇ ਵਿੱਚ ਫਰਕ ਪੈ ਗਿਆ ਸੀ ਜੀ ਮੇਰਾ ਜੀ।
ਪਹਿਲਾਂ ਕੀ ਸਮੱਸਿਆ ਆਉਂਦੀ ਸੀ?
ਪਹਿਲਾਂ ਤਾਂ ਨਾ ਬੈਠਿਆ ਜਾਂਦਾ ਸੀ, ਨਾ ਪੌੜੀਆਂ ਚੜ੍ਹ ਸਕਦਾ, ਕੁਝ ਨਹੀਂ ਤਕਲੀਫ।
ਹੁਣ ਤੁਸੀਂ ਪੌੜੀਆਂ ਚੜ੍ਹਦੇ ਹੋ?
ਪੌੜੀਆਂ ਵੀ ਚੜ੍ਹ ਜਾਂਦੇ ਜੀ ਸਭ।
ਤੁਰਦੇ ਫਿਰਦੇ ਹੋ?
ਹਾਂਜੀ।
ਚੌਂਕੜੀ ਵੱਜ ਜਾਂਦੀ ਆ?
ਹਾਂਜੀ।
ਬੈਠ ਕੇ ਦਿਖਾ ਦੋਗੇ?
ਹਾਂਜੀ।
ਬੈਠ ਕੇ ਦਿਖਾਓਗੇ ਜੀ ਇੱਕ ਵਾਰੀ? ਲੈ ਉੱਠ ਖੜੋ ਜੀ। ਠੀਕ ਹੋ ਤੁਸੀਂ ਤਾਂ ਬਿਲਕੁਲ? ਹੈ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਬਿਲਕੁਲ, ਬਿਲਕੁਲ। ਮੈਂ ਡਾਕਟਰ ਸ਼ਾਰਦਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ।
ਤੇ ਜਿਨ੍ਹਾਂ ਮਰੀਜ਼ਾਂ ਨੂੰ ਗੋਡਿਆਂ ਦੀ ਸਮੱਸਿਆ ਵਾ?
ਜਿਨ੍ਹਾਂ ਨੂੰ ਗੋਡਿਆਂ ਦੀ ਸਮੱਸਿਆ ਹੈਗੀ ਹੈ, ਉਹ ਡਾਕਟਰ ਸ਼ਾਰਦਾ ਜੀ ਤੋਂ ਆਪਣਾ ਇਲਾਜ ਕਰਾਉਣ, ਬਿਲਕੁਲ ਠੀਕ ਹੋ ਜਾਊਗਾ। ਜਿਵੇਂ ਮੈਂ ਠੀਕ ਹੋਇਆ, ਉਹ ਵੀ ਠੀਕ ਹੋ ਜਾਣਗੇ।
ਬਹੁਤ ਬਹੁਤ ਧੰਨਵਾਦ ਤੁਹਾਡਾ।